ਲੈ ਵੀ ਮੁੰਡੇ ਕਹਿੰਦੇ ਵਾਹਣ ਵਾਹੁਣ ਆਏ ਨੇ ਅੱਜ ਖੇਤ। ਲਾਡੀ ਚਾਚੂ ਨਾਲ ਕਹਿੰਦੇ ਕੌਰੀ ਦਾ ਮੁੰਡਾ ਚਮਕੌਰ ਸਿੰਘ ਕੌਰੀ ਦਾ ਸੁਪੁੱਤਰ। ਕੀ ਹੋ ਗਿਆ?
ਓਏ ਉੱਤੇ ਵਜਨ ਦੇਈ ਜਾਂਦਾ ਉਹ ਕਾਕਾ ਮਰ ਗਿਆ ਸੀ ਜਮਾ।
ਲਾਡੇ ਹੱਥ ਪਾਈ ਜਾਂਦਾ, ਮੈਂ ਖਿੱਚੂ ਖਿੱਚੂ ਖਿੱਚੂ।
ਲੈ ਮੰਡ ਜੋ ਕਰਾਂ ਬੈਠੇ ਅਸੀਂ। ਕਿੰਨੇ ਟਾਈਮ ਦੀ ਉਹ ਇਹਨਾਂ ਨੂੰ?
5 ਮਿੰਟਾਂ ਚ ਬਾਦੂ।
ਇਹ ਚ ਵੀ ਫੇਰੇਗਾ ਓਏ?
ਬਹਿ ਜਾ।
ਧਾਗਾ ਲਾਉਣ ਦੀ ਲੋੜ ਨਹੀਂ, ਪੀਕ ਬਣਾ ਦਾਂਗੇ।
ਆਪਣੇ ਚ ਫੇਰੇਗਾ? ਲਗਾ ਦੇ ਤਾਂ ਹੁਣ।
ਇਹ ਚ ਵੀ ਫੇਰ ਦੋ ਯਾਰ, ਹੁਣ ਤਾਂ ਆ ਵੀ ਬਾਅਦ ਕਿਸੇ ਦਾ ਵੀ।
ਓਏ ਥੱਲੇ ਲੱਗ ਤੇਰੇ ਟਾਇਰ ਜੇ ਚੱਲਦਾ ਓਏ।
ਹਾਂ ਰ ਘੁੰਮਦੇ ਨੇ।
ਹੈ ਜ਼ੋਰ ਨਹੀਂ ਲੱਗਣ ਦੇਣੇ।
ਆ ਕੱਢ ਕੋਰੀ ਵਾਲੇ ਆ ਜਾ ਪੁੱਤ। ਰਾਤ ਪਾ
ਮੇਰੀ ਗੱਲ ਸੁਣ, ਇਹਨੂੰ ਲੋਕਾਂ ਦਾ ਹੀ ਬਾਦਾਂਗੇ ਅੱਜ ਤਾਂ ਯਾਰ, ਪੁੰਨ ਕਰੋ
ਆਲੇ ਦਾਲੇ ਜਿੰਨੇ ਮੈਂ ਕਹਿੰਦਾ ਖੇਤ ਨੇ ਯਾਰ ਆਹ ਸਾਰੇ ਵਾਹ ਦੋ, ਲੇਬਰ ਦਵਾ ਦਾਂਗੇ ਤੁਹਾਨੂੰ ਸ਼ਾਮ ਤੱਕ।
ਸਾਰੇ ਬਾ। ਚੱਕ ਮੜਾ ਲੈ ਮੈਂ
ਅਲਾ
ਡੱਬਾ ਜਲਬਾ ਦਾ ਬਹੁਤਾ ਤੁਹਾਨੂੰ ਸ਼ਾਮ ਤੱਕ, ਡੱਬਾ ਜਲਬਾ ਦਾ।
ਹੈ ਨਾ ਜਲ ਪਾਣੀ ਰੈੱਡ ਬੁੱਲੇ ਦਾ ਨਾ ਡੱਬਾ
ਹਾਂ, ਇੱਕ ਇੱਕ। ਹਾਂ,
ਕੋਰੀ ਨੂੰ ਪੁੱਛ ਰਾਤ ਦਿੰਦਾ
ਰਾਤ ਦਿੱਤੀ ਤਾਂ ਹੈਗੀ ਆ ਕੌਰੀ ਨੇ, ਰੈੱਡ ਬੁੱਲ ਦਾ ਡੱਬਾ ਦਿੱਤਾ ਰਾਤ ਦਾ।
ਹੈਲ ਵੀ ਦੀ ਨਾਲ
ਕਹਿੰਦਾ ਡੈਡੀ ਗੇਟ ਖੋਲੀ, ਮੈਂ ਚੱਲ ਬਾਰੇ ਉਹ ਜਿੰਦਾ ਲਾ ਦੇ। ਉਹਦੀ ਮੰਮੀ ਨੂੰ ਕਹਿੰਦਾ
ਛਾਤਰੀ ਨੀਵੀਂ ਆ ਯਾਰ ਥੋੜੀ ਜੀ, ਸਿਰ ਚ ਵੱਜਦੀ ਆ ਭੈਣ ਚੋ।
ਅਸੀਂ ਹੁਣ ਚਾਦਰੀ ਉੱਚੀ ਚੱਕਣ ਵਾਲੀ ਹੈ ਇਹਦੀ। ਉਹਨੂੰ ਕਰੋ ਮੜਾ ਕਹੋ ਉਹਨਾਂ ਨੂੰ।
ਲੈ ਚੱਲ ਕਰਾਂ ਉਹ ਤੁਰੀ ਭਾਈ ਨੂੰ ਪੈਰੇ ਆ ਗਿਆ ਜੀ ਟਾਇਰ ਚ, ਟਾਇਰੇ ਬਹੁੜਾ ਵਾਲੇ ਇਹਦੇ ਤਾਂ ਓਏ।
ਉਹ ਬੜਾ ਟਰੈਕਟਰ ਬੜੀ ਸੋਚ ਹੈ, ਬੜਾ ਟਰੈਕਟਰ 4x4 ਨਹੀਂ ਲਾਇਆ ਹੋਇਆ ਅਜੇ।
ਹੈ ਰੇਤਾ ਓਏ ਬਾਬੇ ਰੇਤਾ,
ਆ ਮੇਰਾ ਜਮਾ ਅਜੇ 4x4 ਨਹੀਂ ਲਾਇਆ ਜੀ।
ਆਏ ਕਰ ਲਾ ਦੇ ਬਾਈ ਮੈਨੂੰ ਤਾਂ।
ਨਹੀਂ ਯਾਰ ਬੱਲੇ ਯਾਰ ਲਾਵਾ 4x4 ਨਾ ਗਿਆ ਹੋ।
ਵਾਹਣ ਕਿਹੜਾ ਪਾਉਣਾ
ਓ
ਉਰੋਂ ਚੜ ਜੂ ਓਏ।
ਉਹਨਾਂ ਨੂੰ ਚੜੂਗਾ ਭੈਣ, ਫਿਰ ਫਾਇਦਾ ਕੀ ਹੈ?
ਆ ਰੇਤਾ ਬਹੁਤ ਆ, ਇਹ ਤਾਂ ਗਲਤ ਆ ਗਏ ਮੈਨੂੰ ਲੱਗਦਾ ਤੇਰੇ ਨਾਲ। ਰੋਜੇ ਰੇਤਾ
ਪਾਲਾ
ਉਹ ਚੱਲ ਗਿਆ ਓਏ, ਤੋਰ ਲਾ
ਉਹ ਫਿਰ ਭੜਕੋਗੇ ਕੀ ਫਾਇਦਾ?
ਹੌਲੀ ਹੌਲੀ ਚੱਲ। ਆਏ ਆਹ ਕਿਉਂ ਲਾ ਲੈਣਾ ਉਰੇ, ਲੋੜ ਹੀ ਨਹੀਂ ਤੇਰੇ ਫੱਫੜ ਦੀ।
ਉਹ ਪੈੜਾਂ ਪੈਂਦੀਆਂ ਨੇ, ਹਲ ਫੇਰਦੇ ਰਾਤ ਤੇਰੇ ਯਾਰ ਨੇ।
ਕੱਲ ਤਾਂ ਜੇ ਕੰਪਿਊਟਰ ਕਰਾ ਲਾਇਆ। ਲੈ ਚੱਲ ਲਾ ਦੇ ਓਏ। ਉਹ ਮਾਰੇਗਾ ਭੈਣ ਦਾ ਯਾਰਾ।
ਬੜਾ ਟਰੈਕਟਰ, ਬੜੀ ਸੋਚ।
ਆ ਰੇਤਾ ਓਏ।
ਐ ਓਏ ਕਰਦਾ। ਉਹਨੂੰ ਪੁੱਛੀਏ ਕਿਸ ਲੋਟ ਪਾਉਣਾ ਇਹ।
ਆਏ ਵਾਦੇ ਆਏ।
ਦੂਸਰੇ ਜਗ੍ਹਾ ਜਾਂਦਾ।
ਕਦੋਂ ਉਤਰਿਆ?
ਆ ਬੱਟਾਂ ਜੀਆਂ ਦੇ ਲਵੇ ਲਾਤਾ, ਮਹਾ ਕਿਤੇ ਵਿੱਚ ਫਸਾ ਕੇ ਤੋੜ ਦੇ।
ਬੱਟਾਂ ਦੇ ਬਈ ਆਲੇ ਦਾਲੇ ਸਾਈਡਾਂ ਦੇ, ਮਤਲਬ ਕੀਲੇ ਦੇ, ਉਹਨਾਂ ਨੂੰ ਹਲ ਮਾਰ ਕੇ ਦਿੱਤੇ ਲੱਡੀ ਨੇ। ਕਹਿੰਦਾ ਇਹਨੇ ਤਾਂ ਬੱਟਾਂ 'ਚ ਫਸਾ ਕੇ ਕਹਿੰਦਾ ਹਲੇ ਤੋੜ ਦੇਣਾ। ਹੁਣ ਬਿਠਾ ਤੇ ਉੱਥੇ ਕੱਚੇ ਡਰਾਈਵਰ ਨੇ ਜਿਹੜੇ, ਜਿਵੇਂ ਕੌਰੀ ਵਾਲਾ ਹੋ ਗਿਆ, ਢੋਚਾ। ਢੋਚਾ ਤਾਂ ਚੱਲ ਨਾਲ ਊਂ ਬੈਠਾ, ਕੌਰੀ ਵਾਲੀ ਪਾਊ ਕਾਰਵਾਈ ਜੇ ਬਾਈ। ਵਿਚਾਲੇ ਵਿਚਾਲੇ ਹੁਣ ਖੁੱਲਾ ਮੈਦਾਨ ਦੇ ਤੈਨੂੰ ਵੀ ਮਾਰੀ ਚੱਲ ਹਲ। ਲੈ ਲੱਗਿਆ ਰਹਿ ਓਏ, 2 ਘੰਟੇ ਸੌਣਾ ਮੈਂ ਵੀ ਆ ਕੇ ਫੇਰ ਆਉਣੇ ਆ।
A few moments later.
ਕਿਵੇਂ ਰਿਹਾ 4x4 ਦਾ ਗੇੜਾ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਰਿਹਾ।
ਹੈ ਦੇਖਾ ਮੂੰਹ ਸਰਾ ਰੇਤਾ ਹੀ ਨਹੀਂ ਜਮਾ ਵੀ ਹੋਏ ਹੈ।
ਯਾਰ ਇਹ ਕਰ ਇਹਨੂੰ ਦੱਸ, ਕਹਦੇ ਧੂੜ ਤਾਂ ਕਰਮ ਵਾਲਿਆਂ ਨੂੰ ਮਿਲਦੀ ਹੁੰਦੀ ਹੈ।
ਕੱਪੜੇ ਜਮੇ ਕਹਿ
ਧੂੜ ਤਾਂ ਕਰਮ ਵਾਲਿਆਂ ਨੂੰ ਮਿਲਦੀ ਹੁੰਦੀ ਹੈ।
ਆਹਾ ਕਹਿ ਜਿਹਾ ਹੋ ਗਿਆ ਨਾਲਾ ਬਾਈ।
ਹੂੰ। ਮੇਰਾ ਯਾਰ ਮੇਰਾ ਭਾਈ ਢੋਜਾ ਜੱਫੀ ਪਾਉਂਗੇ ਨਾ ਮੈਨੂੰ ਨਾ ਯਾਰ, ਢੋਜੇ ਇਹੀ ਯਾਰੀ ਆ ਓਏ।
ਬਈ ਆਪਾਂ ਨਹੀਂ ਪਾਉਂਦੇ ਬਾਈ। ਸਲਾਮ ਜਾਣਾ ਮੈਂ ਫੋਨ ਫੜਨਾ ਉਦੋਂ ਨਾ।
ਓਏ ਚਾਚੂ ਨਾਲ ਪਾ ਕੇ ਦਿਖਾ ਜੇ ਹਿੰਮਤ ਆ।
ਲੈ ਜੱਸ ਨਹੀਂ ਕੁਛ ਕਹਿੰਦਾ ਓਏ।
ਗੱਚ ਹੋ ਗਿਆ ਗਾ ਜਮੀ ਓਏ। ਬਾਬੇ ਮੂੰਹ ਜਮੀ ਕਾਲਾ ਹੋ ਗਿਆ ਤੇਰਾ ਓਏ, ਇੱਕ ਤਾਂ ਊਂ ਕਾਲਾ ਦੀ ਜਮੀ ਬੇੜਾ ਕਰਕੇ ਹੋ ਗਿਆ।
ਬਾਹੂ ਤੇਰੇ ਰੰਗ ਕਾਲਾ ਹੋ ਗਿਆ ਹੁਣ।